ਆਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਬਹੁਤ ਫਾਇਦੇ ਵਾਲੀ ਵੀਡੀਓ ਹੈ। ਅੱਜ ਤੁਹਾਨੂੰ ਲੈ ਕੇ ਆਇਆ ਸ੍ਰੀ ਗਣੇਸ਼ ਟਾਇਲ ਫੈਕਟਰੀ, ਧੂਰੀ ਰੋਡ, ਨੇੜੇ ਪੈਟਰੋਲ ਪੰਪ ਕਾਤਰੋਂ। ਇਹ ਨਾ ਵੀਰ ਬਾਈ ਟਾਈਲਾਂ ਬਣਾਉਂਦੇ ਨੇ, ਜਿਹੜੀਆਂ ਆਪਣੀਆਂ ਛੱਤ ਦੇ ਉੱਪਰ ਟਾਈਲਾਂ ਪਾਉਣੇ ਆਗੇ, ਜਿਵੇਂ ਕਿਸੇ ਨੇ ਨੀਰੇ ਵਾਲਾ ਪਾਉਣਾ ਜਾਂ ਲੈਂਟਰ ਨੂੰ ਵਧੀਆ, ਆਪਾਂ ਕੋਠੀ ਦੇ ਉੱਪਰ ਵੀ ਇਹ ਟਾਈਲਾਂ ਪਾ ਸਕਦੇ ਹਾਂ। ਇਹ ਓਨਰ ਨੇ ਫੈਕਟਰੀ ਦੇ, ਇਹਨਾਂ ਤੋਂ ਪੁੱਛਦੇ ਆ ਵੀ ਕਿਹੜੇ ਕਿਹੜੇ ਟਾਈਲਾਂ ਬਣਾਉਣ ਤੇ ਕੀ ਕੀ ਸਾਈਜ਼ ਦੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਸ਼੍ਰੀ ਗਣੇਸ਼ ਟਾਇਲ ਫੈਕਟਰੀ, ਕਾਤਰੋਂ, ਧੂਰੀ ਰੋਡ। ਸਲੈਬਾਂ ਨੇ ਜੀ, ਚਾਰ ਫੁੱਟੀ ਵੀ ਆ, ਤਿੰਨ ਫੁੱਟੀ ਵੀ ਆ, ਸਾਢੇ ਤਿੰਨ ਵੀ ਆ, ਹਰ ਸਾਈਜ਼ ਤੁਹਾਨੂੰ ਅਵੇਲੇਬਲ ਮਿਲੇਗਾ, ਫੁੱਲ ਮਿਲੇਗਾ, ਜਿੰਨਾ ਮਰਜ਼ੀ ਮਾਲ ਲੈ ਲਿਓ। ਦੋ ਇੱਕ ਦਾ ਮਸਾਲਾ ਮਿਲੇਗਾ, ਕੁਆਲਿਟੀ ਪੂਰੀ ਟੌਪ, ਲੈਂਟਰ ਤੋਂ ਵਧੀਆ ਮਾਲ ਹੋਏਗਾ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ।
ਜਿਵੇਂ ਟਾਇਲ ਤੁਸੀਂ ਬਣਾਉਣੇ ਜੀ, ਇਹਦੇ ਵਿੱਚ ਕਿਹੜਾ ਕਿਹੜਾ ਮਟੀਰੀਅਲ ਵਰਤਦੇ ਹੋ?
ਮਟੀਰੀਅਲ ਇਹ ਹੈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਸੀਮੈਂਟ ਪੈ ਰਿਹਾ, ਇਹ ਬਿਨਾਂ ਸਵਾਹ ਵਾਲਾ ਸੀਮੈਂਟ ਪੈਂਦਾ।
ਠੀਕ ਹੈ ਜੀ। ਕਿਹੜੀ ਕੰਪਨੀ ਦਾ ਜੀ?
ਬਾਂਗਰ ਸੀਮੈਂਟ ਹੈ ਜੀ, ਸ਼੍ਰੀ ਕੰਪਨੀ ਦਾ ਸੀਮੈਂਟ ਹੈ, O P C ਕਹਿੰਦੇ ਆ ਇਹਨੂੰ।
ਠੀਕ ਹੈ ਜੀ।
ਇਹਦੇ ਵਿੱਚ ਜ਼ੀਰੋ ਪਰਸੈਂਟ ਫਲਾਈ ਐਸ਼ ਹੁੰਦੀ ਆ।
ਠੀਕ ਹੈ ਜੀ।
ਜਿਹੜਾ ਆਪਾਂ ਘਰਾਂ ਦੇ ਵਿੱਚ ਸੀਮੈਂਟ ਵਰਤਦੇ ਆ, ਉਹਨਾਂ ਦੇ ਵਿੱਚ ਤੇਤੀ ਪਰਸੈਂਟ ਸਵਾਹ ਪਾਈ ਹੁੰਦੀ ਆ।
ਵਾਹ ਵਾਹ ਹੁੰਦੀ ਹੈ। ਠੀਕ ਹੈ ਜੀ।
ਇਹਦੇ ਵਿੱਚ ਬਿਲਕੁਲ ਜ਼ੀਰੋ ਪਰਸੈਂਟ ਫਲਾਈ ਐਸ਼ ਆ ਜੀ, ਜਿਹੜੀ ਕਿ ਪੁਲ ਬਣਦੇ ਨੇ ਜਿਨ੍ਹਾਂ ਦੇ, ਬ੍ਰਿਜ ਬਣਦੇ ਨੇ ਵੱਡੇ ਵੱਡੇ, ਉਹ ਸੀਮੈਂਟ ਵਰਤਦੇ ਆ ਅਸੀਂ।
ਠੀਕ ਹੈ। ਉਹ ਸੀਮੈਂਟ ਵਰਤ। ਠੀਕ ਹੈ ਜੀ।
ਬਾਕੀ ਇਹਦੇ ਵਿੱਚ ਸਰੀਆ ਜੀ, ਜਿਹੜਾ ਸਰੀਆ ਪੈਂਦਾ ਪੰਜ ਐਮ ਐਮ ਦਾ, ਬਹੁਤ ਟੌਪ ਦਾ ਸਰੀਆ, ਜਿਹਨੂੰ ਕਿ ਦੋ ਸੂਤ ਵਾਂਗੂ ਅੰਡਰ ਦੋ ਸੂਤ ਆ ਜਾਂਦਾ, ਪ੍ਰੋਪਰ ਦੋ ਸੂਤ ਨਹੀਂ ਹੁੰਦਾ ਇਹ।
ਠੀਕ ਹੈ। ਠੀਕ ਹੈ ਜੀ।
ਝੂਠ।
ਕਿੰਨੇ ਕਿੰਨੇ ਸਰੀਏ ਪਾਉਣੇ ਆ ਇੱਕ ਸਲੈਬ ਦੇ ਵਿੱਚ ਆਪਾਂ ਜੀ?
ਸਲੈਬ 'ਚ ਜੀ ਚਾਰ ਤਾਂ ਲੰਬੇ ਲੋਟ ਪਾਉਣੇ ਆ, ਪੰਜ ਚੌੜਾਈ ਦੇ ਵਿੱਚ ਪਾਉਣੇ ਆ, ਟੇਢੇ ਲੋਟ ਡੇਢ ਫੁੱਟੇ ਪੰਜ ਪੈ ਜਾਂਦੇ ਆ, ਜਿਹੜੀ ਚਾਰ ਫੁੱਟ ਸਲੈਬ ਆ।
ਠੀਕ ਹੈ ਜੀ। ਡੇਢ ਡੇਢ ਲੋਟ। ਠੀਕ ਹੈ। ਠੀਕ ਹੈ। ਠੀਕ ਹੈ।
ਔਰ ਦੋ ਇੱਕ ਦਾ ਮਸਾਲਾ ਪੈਂਦਾ ਜੀ, ਚਾਹੇ ਤੁਸੀਂ ਲਵੇ ਖੜ ਕੇ, ਕੋਲ ਖੜ ਕੇ ਤਿਆਰ ਕਰਵਾ ਸਕਦੇ ਹੋ, ਇਹਦੇ ਵਿੱਚ ਕੋਈ ਯਾਨੀ ਹੇਰਾ ਫੇਰੀ ਨਹੀਂ ਹੈ।
ਠੀਕ ਹੈ। ਠੀਕ ਹੈ ਜੀ। ਮੰਨ ਲਓ ਵੀ ਸਾਈਜ਼ ਸਾਰੇ ਮਿਲ ਜਾਣਗੇ ਫਿਰ ਤੋਂ, ਮੰਨ ਲਓ।
ਸਾਈਜ਼ ਸਾਰੇ ਮਿਲ ਜਾਣਗੇ ਜੀ, ਫੁੱਟ ਤੋਂ ਲੈ ਕੇ ਸਾਢੇ ਚਾਰ ਫੁੱਟ ਤੱਕ ਸਾਰੇ ਸਾਈਜ਼ ਮਿਲ ਜਾਣਗੇ।
ਅੱਛਾ, ਵੀ ਜਿਵੇਂ ਕਿਸੇ ਵੀਰ ਨੇ ਲੈਣੀ ਹੋਵੇ ਟਾਇਲ ਇਹ, ਵੀ ਉਹ ਪਹਿਲਾਂ ਮਿਸਤਰੀ ਤੋਂ ਆਪਣੀ ਪਮਾਇਸ਼ ਕਢਵਾ ਕੇ ਲੈ ਕੇ ਆਵੇ ਤੁਹਾਡੇ ਕੋਲ?
ਪਮਾਇਸ਼ ਕਢਵਾ ਕੇ ਇੱਕ ਵਾਰੀ ਸਾਨੂੰ ਏਰੀਆ ਦੱਸ ਦੇ ਜੀ, ਅਸੀਂ ਉਹਨੂੰ ਦੱਸ ਦਾਂਗੇ ਵੀ ਕਿੰਨੇ ਇਹਦੇ ਵਿੱਚ ਗਾਡਰ ਪਾਉਣੇ ਆ, ਕਿੰਨੇ ਇਹਦੇ ਵਿੱਚ।
ਠੀਕ ਹੈ ਜੀ।
ਜਿੰਨੀ ਜਾਨੀ ਛੋਟੀ ਪਾਵੇ ਅਗਲਾ ਸਲੈਬ, ਉਨੀ ਵਧੀਆ ਰਹਿੰਦੀ ਹੈ।
ਠੀਕ ਹੈ ਜੀ।
ਸਾਢੇ ਤਿੰਨ ਲੈ ਲਓ, ਤਿੰਨ ਫੁੱਟੀ ਲੈ ਲਓ, ਚਾਰ ਲੈ ਲਓ, ਉਹ ਮਿਸਤਰੀ ਦੇ ਉੱਤੇ ਡਿਪੈਂਡ ਕਰਦਾ ਵੀ ਕੀ ਪਵਾ ਰਿਹਾ।
ਠੀਕ ਠੀਕ। ਆ ਜਿਵੇਂ ਆ ਤੁਹਾਡੀ ਸਲੈਬ ਦੇ ਵਿੱਚ ਆ ਸਾਈਡ ਤੇ ਇਧਰੋਂ ਵਧਵੀਂ ਆਈ ਤੇ ਇਧਰ ਵਿੱਚ ਨੂੰ ਟੱਕ ਦਿੱਤਾ, ਇਹਦਾ ਕੀ ਫਾਇਦਾ ਜੀ?
ਇਹਦਾ ਵੀ ਇਹ ਵੀ ਟ੍ਰਿਕ ਹੈ ਜੀ, ਇਹ ਵੀ ਇੱਕ ਬਹੁਤ ਵਧੀਆ ਕਾਰੀਗਰੀ ਹੈ, ਕਿਸੇ ਨੇ ਕੀਤੀ ਹੈ।
ਅੱਛਾ ਜੀ।
ਇਹ ਜਿਹੜਾ ਕੱਟ ਲੱਗਿਆ ਹੋਇਆ, ਇਹਦੇ ਵਿੱਚ ਲੌਕ ਲੱਗ ਜਾਂਦਾ ਇੱਕ ਦੂਜੀ ਦੇ ਵਿੱਚ ਸਲੈਬ ਦੇ।
ਲੋਕ ਲੱਗ ਜਾਂਦਾ। ਠੀਕ ਹੈ।
ਹਾਂਜੀ, ਇਹਦੇ ਵਿੱਚ ਮਜ਼ਬੂਤੀ ਵੀ ਹੋ ਜਾਂਦੀ ਹੈ, ਜਿਹੜੀ ਉੱਪਰੋਂ ਲੀਕੇਜ ਦੀ, ਹਾਂ, ਉਹ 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 ਖਤਮ ਹੋ ਜਾਂਦੀ ਹੈ।
ਇੱਕ ਤਾਂ ਇਹਦੇ ਨਾਲ ਵੀ ਮਜ਼ਬੂਤੀ ਹੋ ਜਾਂਦੀ ਹੈ ਨਹੀਂ, ਬਾਕੀ ਚੋਂਦੀ ਨਹੀਂ। ਠੀਕ ਹੈ, ਲੀਕ ਨਹੀਂ ਹੁੰਦੀ। ਠੀਕ ਹੈ ਜੀ।
ਹਾਂਜੀ,
ਜਿਵੇਂ ਇੰਟਰਲਾਕ ਟਾਇਲ ਦਾ ਕੀ ਕੀ ਸਾਈਜ਼ ਹੁੰਦਾ ਜੀ ਆਪਣੇ ਕੋਲ, ਕਿਹੜੇ ਕਿਹੜੇ ਡਿਜ਼ਾਈਨ ਮਿਲਦੇ?
ਇਹ ਹਰ ਤਰ੍ਹਾਂ ਦੀ ਹੈ ਜੀ। ਜਿਵੇਂ ਆਹ ਦੇਖੋ, ਅਸੀਂ ਡੰਬਲ ਟਾਈਲ ਆ ਜੀ, ਇਹ ਸਰਕਾਰ ਦੇ ਵਿੱਚ ਜਿਹੜੀ ਸਰਕਾਰੀ ਟਾਈਲ ਲੱਗਦੀ ਆ, ਇਹ ਸਰਕਾਰੀ ਸਾਡੇ ਕੋਲ ਇਸ ਟਾਈਮ ਵੀਹ ਲੱਖ ਇੱਟ ਦਾ ਆਰਡਰ ਐਡਵਾਂਸ ਚੱਲ ਰਿਹਾ ਜੀ।
ਠੀਕ ਹੈ। ਠੀਕ ਹੈ ਜੀ।
ਐਡਵਾਂਸ ਦਿੰਦਿਆਂ ਆਰਡਰ ਵੀ ਦੇਣ ਵਾਲਾ ਪਿਆ, ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਆਪਣਾ ਮਾਲ ਜਾ ਰਿਹਾ ਜੀ।
ਠੀਕ ਹੈ।
ਇਸ ਤੋਂ ਬਾਅਦ ਪ੍ਰਾਈਵੇਟ ਜਿਵੇਂ ਘਰਾਂ ਦੇ ਵਿੱਚ ਲਾਉਣੇ ਆ ਅਸੀਂ, ਬੀ ਸ਼ੇਪ ਦੀ ਟਾਈਲ ਪਈ ਹੈ ਜੀ, ਸਭ ਤੋਂ ਵੱਧ ਟਾਈਲ ਇਹ ਵਿਕਣ ਵਾਲੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਲੋਕਾਂ ਕੋਲੇ ਜਿਹੜੀ ਆਮ ਫੈਕਟਰੀਆਂ ਦੇ ਵਿੱਚ ਸਾਢੇ ਤਿੰਨ ਕਿਲੋ ਦੀ ਹੈ, ਸਾਡੀ ਚਾਰ ਕਿਲੋ ਦੀ ਟਾਈਲ ਹੈ ਜੀ।
ਠੀਕ ਹੈ ਜੀ।
ਜਿੱਥੇ ਮਰਜ਼ੀ ਕੰਡੇ ਤੇ ਤੋਲ ਲਿਓ, ਜਿੱਥੇ ਮਰਜ਼ੀ ਆਪਦਾ ਨਾਪ ਕਰ ਲਿਓ ਇੱਕ ਵਾਰ।
ਇਹਦੇ ਵਿੱਚ ਰੰਗ ਰੰਗ ਵਾਲੀ ਟਾਇਲ ਵੀ ਹੈਗੀ ਆ, ਰੈੱਡ ਵੀ ਆਉਂਦੀ ਆ ਜੀ, ਬਲੈਕ ਵੀ। ਇਹਨੂੰ ਥ੍ਰੀ ਡੀ ਟਾਇਲ ਕਹਿ ਦਿੰਦੇ ਹਾਂ ਅਸੀਂ।
ਬਲੈਕ ਵੀ ਜਿਵੇਂ ਆਪਾਂ ਡਿਜ਼ਾਈਨ ਪਾ ਸਕਦੇ ਹਾਂ ਨਾ ਜੀ।
ਹਾਂ ਜੀ, ਹਾਂ ਜੀ, ਜਿਵੇਂ ਆਹ ਟਾਇਲ ਹੈ ਜੀ, ਆਹ ਦੇਖੋ ਥ੍ਰੀ ਡੀ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦਾ।
ਠੀਕ ਹੈ ਜੀ,
ਇਹ ਥ੍ਰੀ ਡੀ ਟਾਇਲ ਹੈ ਜੀ,
ਇਹ ਲੱਗਦੀ ਹੈ। ਠੀਕ ਹੈ ਜੀ,
ਥ੍ਰੀ ਡੀ ਟਾਇਲ ਹੈ ਜੀ। ਰੰਗ ਦੀ ਪੂਰੀ ਗਾਰੰਟੀ ਹੈ ਜੀ, ਜਰਮਨ ਦਾ ਰੰਗ ਹੋਏਗਾ, ਰੰਗ ਜਲਦੀ ਫੇਟ ਨਹੀਂ ਹੋਏਗਾ।
ਠੀਕ ਹੈ ਜੀ,
ਕੁਆਲਿਟੀ ਪੂਰੀ ਟੌਪ ਮਿਲੇਗੀ ਤੁਹਾਨੂੰ।
ਠੀਕ ਹੈ।
ਪੂਰੇ ਡਿਸਟ੍ਰਿਕਟ ਦੇ ਵਿੱਚ ਤੁਸੀਂ ਪਤਾ ਕਰਕੇ ਆ ਜਿਓ, ਇਹੋ ਜਿਹੀ ਟਾਇਲ ਨਹੀਂ ਤੁਹਾਨੂੰ ਮਿਲੇਗੀ। ਫੁੱਲ ਗਾਰੰਟੀ ਹੋਏਗੀ ਟਾਇਲ ਦੀ। ਚਾਰ ਕਿਲੋ ਦੀ ਟਾਇਲ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ ਬੀ ਸ਼ੇਪ ਦੀ। ਇੱਕ ਹੋਰ ਵੀ ਹੈ, ਰੇਟ ਦੀ ਵੀ ਫੁੱਲ ਗਾਰੰਟੀ ਹੈ ਜੀ, ਕੁਆਲਿਟੀ ਦੀ ਤਾਂ ਫੁੱਲ ਹੈਗੀ ਹੈਗੀ ਹੈ ਜੀ, ਰੇਟ ਦੀ ਵੀ ਫੁੱਲ ਗਾਰੰਟੀ ਹੋਏਗੀ।
ਸਮਾਨ ਦੀ ਵੀ ਗਾਰੰਟੀ ਤੇ ਰੇਟ ਦੀ ਵੀ ਫੁੱਲ ਗਾਰੰਟੀ ਹੈ ਜੀ। ਠੀਕ ਹੈ, ਠੀਕ ਹੈ, ਕੁਆਲਿਟੀ ਠੀਕ ਹੈ ਜੀ।
ਟਾਇਲ ਤੁਹਾਨੂੰ ਹੋਰ ਦਿਖਾ ਦਿਆਂ ਜੀ, ਇਹ ਅੱਠ ਬਾਏ ਚਾਰ ਦਾ ਪੀਸ ਹੈ।
ਅੱਛਾ ਜੀ,
ਅੱਠ ਇੰਚ ਲੰਬਾਈ ਹੈ ਇਹਦੀ, ਚਾਰ ਇੰਚ ਇਹਦੀ ਚੌੜਾਈ ਹੈ।
ਚਾਰ ਫੁੱਟ ਚੌੜਾਈ ਹੈ। ਠੀਕ ਹੈ ਜੀ,
ਇਹ ਡਿਜ਼ਾਈਨ ਆ ਜਿਹੜਾ ਸਾਨੂੰ ਫੋਰਨ ਤੋਂ ਮਿਲਿਆ, ਕਿਸੇ ਦੇ ਪਰਿਵਾਰ ਦੇ ਵਿੱਚ ਬੇਟੀ ਬਾਹਰ ਗਈ ਹੋਈ ਸੀ, ਉੱਥੋਂ ਮਿਲਿਆ।
ਠੀਕ ਹੈ, ਠੀਕ ਹੈ ਜੀ,
ਈਵਨ ਕਿ ਮੈਂ ਵੀ ਹੁਣ ਪਿੱਛੇ ਜੇ ਕੈਨੇਡਾ ਅਮਰੀਕਾ ਜਾ ਕੇ ਆਇਆ, ਮੈਂ ਵੀ ਇਹ ਦੇਖ ਕੇ ਆਇਆ, ਪੀਸ ਲੱਗਿਆ ਹੋਇਆ ਆਪਦਾ ਟਰਾਈ ਕਰਕੇ ਆਇਆ ਉੱਥੇ, ਉਹੀ ਕੁਆਲਿਟੀ ਅਸੀਂ ਇੱਥੇ ਤਿਆਰ ਕੀਤੀ ਆ।
ਠੀਕ ਹੈ ਜੀ, ਠੀਕ ਹੈ, ਤਿਆਰ ਕਰੀਏ। ਠੀਕ ਹੈ ਜੀ,
ਅੱਠ ਚਾਰ ਦਾ ਪੀਸ ਹੈ ਜੀ, ਸਭ ਤੋਂ ਵਧੀਆ ਕੁਆਲਿਟੀ ਆ, ਸਭ ਤੋਂ ਵਧੀਆ ਮਜ਼ਬੂਤੀ ਹੈ ਇਸ ਟਾਇਲ ਦੀ। ਫੁੱਲ ਗਾਰੰਟੀ ਹੋਏਗੀ ਟਾਇਲ ਦੀ, ਯਾਨੀ ਰੇਟ ਦੀ ਵੀ ਤੇ ਕੁਆਲਿਟੀ ਦੀ ਵੀ।
ਠੀਕ ਹੈ, ਠੀਕ ਹੈ।
ਹਾਂਜੀ,
ਜਿਵੇਂ ਆ ਦੋ ਸਾਈਜ਼ਾਂ ਦੀ ਇੱਟ ਆ, ਇਹ ਪਤਲੀ ਹੈ ਤੇ ਇਹ ਮੋਟੀ ਹੈ, ਇਹਦਾ ਕੀ ਕੀ ਫਰਕ ਹੁੰਦਾ ਜੀ, ਕੀ ਸਿਸਟਮ ਹੁੰਦਾ?
ਇਹ ਸਰ ਜਿਹੜੀ ਇਹ ਟਾਇਲ ਹੈ, ਇਹ ਇੰਟਰਲੋਕ ਸਰਕਾਰੀ ਟਾਇਲ ਲੱਗਦੀ ਹੈ, ਜਿਹੜੀ ਸੱਠ ਐਮ ਐਮ ਕਹਿ ਦਿੰਦੇ ਹਾਂ ਅਸੀਂ ਇਹਨੂੰ।
ਠੀਕ, ਜਿਹੜੀ ਪਿੰਡਾਂ ਦੇ ਵਿੱਚ ਲੱਗਦੀ ਹੈ।
ਇਹ ਤਕਰੀਬਨ ਸਾਢੇ ਤਿੰਨ ਕਿੱਲੋ ਦੀ ਇੱਕ ਇੱਟ ਹੁੰਦੀ ਆ।
ਠੀਕ ਹੈ ਜੀ,
ਜਿਹੜੀ ਇਹ ਇੱਟ ਹੈ, ਇਹ ਪੈਟਰੋਲ ਪੰਪ ਤੇ ਫੈਕਟਰੀਆਂ ਦੇ ਵਿੱਚ ਆਮ ਅੱਸੀ ਐਮ ਐਮ ਦੀ ਟਾਇਲ ਹੈ ਜੀ, ਜਿਹੜੀ ਕਿ ਪੰਜ ਕਿੱਲੋ ਦੀ ਇੱਕ ਇੱਟ ਹੈ।
ਠੀਕ ਹੈ ਜੀ।
ਹਾਂਜੀ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਹੈਵੀ ਆ। ਇਹਦੇ ਵਿੱਚ ਨੀਚੇ ਨਾ ਕੋਈ ਰੋੜੀ ਰੂੜੀ ਪਾਉਣ ਦੀ ਲੋੜ ਨਹੀਂ, ਕੋਈ ਚੀਜ਼ ਪਾਉਣ ਦੀ ਲੋੜ ਨਹੀਂ, ਇਹ ਸਿੱਧੀ ਇਹੀ ਲੱਗ ਜਾਂਦੀ ਹੈ ਜੀ, ਸਿੱਧੀ।
ਇਹ ਸਿੱਧੀ ਲੱਗ ਜਾਂਦੀ ਹੈ ਜੀ। ਠੀਕ ਹੈ। ਇਹ ਆਹ ਕੀ ਚੀਜ਼ ਹੈ ਵੱਡੇ ਵੱਡੇ ਪੱਥਰ ਜਿਵੇਂ?
ਇਹਨੂੰ ਵੀਰ ਜੀ ਕਰਵ ਸਟੋਨ ਕਹਿੰਦੇ ਆ ਅਸੀਂ, ਤੇ ਇਹ ਜਿਵੇਂ ਪਾਰਕਿੰਗ ਵਗੈਰਾ ਦੇ ਵਿੱਚ ਜਿਹੜੇ ਲੱਗਦੇ ਆ ਸਾਈਡ ਦੇ ਉੱਤੇ, ਇਹ ਆਮ ਇਹ ਵੀਹ ਕਿੱਲੋ ਦਾ ਪੀਸ ਇੱਕ ਜੀ, ਤਕਰੀਬਨ ਵੀਹ ਕਿੱਲੋ ਦੇ ਉੱਨੀ ਹੋ ਜੇ, ਵੀਹ ਹੋ ਜੇ, ਸਾਢੇ ਉੱਨੀ ਕਿੱਲੋ ਹੋ ਜੇ, ਤਕਰੀਬਨ ਇੰਨਾ ਕੁ weight ਇਹਦਾ ਹੈਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਟ ਇਹ ਫੁੱਟ ਬਾਏ ਫੁੱਟ ਦਾ ਪੀਸ ਹੈ, ਤੁਹਾਡੀਆਂ ਇੱਟਾਂ ਦੇ ਨਾਲੋਂ ਇਹ ਸਸਤਾ ਪਏਗਾ। ਜਿਹੜੀ ਲਾਲ ਇੱਟ ਅਸੀਂ ਲਗਾ ਦਿੰਦੇ ਹਾਂ ਬਾਰਡਰ ਦੇ ਉੱਤੇ, ਉਹਦੇ ਨਾਲੋਂ ਇਹ ਸਸਤਾ ਪਏਗਾ ਜੀ।
ਸਾਈਡਾਂ 'ਤੇ ਹੈ ਨਾ ਜੀ। ਠੀਕ ਹੈ ਜੀ,
ਇੱਕ ਤੁਹਾਨੂੰ ਇੱਟ ਹੋਰ ਦਿਖਾ ਦਿਆਂ ਜੀ, ਇਹ ਜੈਬਰਾ ਟਾਈਲ ਆ। ਇਹ ਆਮ ਸੱਠ ਐਮ ਐਮ ਦੀ ਜਿਹੜੀ ਟਾਈਲ ਹੁੰਦੀ ਆ, ਉਹ ਸਾਢੇ ਤਿੰਨ ਕਿੱਲੋ ਦੀ ਟਾਈਲ ਹੁੰਦੀ ਆ।
ਠੀਕ ਹੈ ਜੀ,
ਉਹ ਤਕਰੀਬਨ ਸਵਾ ਤਿੰਨ, ਸਾਢੇ ਤਿੰਨ ਟਾਈਲਾਂ ਪੈਂਦੀਆਂ ਨੇ। ਹਰ ਇੱਕ ਮਿਸਤਰੀ, ਹਰ ਇੱਕ ਫੈਕਟਰੀ ਵਾਲਾ ਝੂਠ ਬੋਲ ਕੇ ਦੇਈ ਜਾਂਦਾ ਵੀ ਤਿੰਨ ਪੈਂਦੀਆਂ ਨੇ ਟਾਈਲਾਂ।
ਠੀਕ ਹੈ ਜੀ,
ਸਾਡੀ ਇੱਕ ਟਾਇਲ ਲੈ ਜਿਓ, ਚਾਰ ਕਿੱਲੋ ਦੀ ਟਾਇਲ ਆ, ਫੁੱਟ ਦੇ ਵਿੱਚ ਤਿੰਨ ਪੈਣਗੀਆਂ ਟਾਈਲਾਂ ਇਹ ਸਿਰਫ।
ਠੀਕ ਹੈ ਜੀ।
ਹਾਂਜੀ,
ਵੀ ਆਪਣਾ ਸਾਈਜ਼ ਦਾ ਫ- ਫਰਕ ਹੈ, ਵੱਡੀ ਆ ਆਪਣੀ ਸਾਈਜ਼।
ਵੱਡੀ ਆ ਸਾਈਜ਼ ਜੀ ਉਹਦੇ ਨਾਲੋਂ, ਔਰ ਸਸਤੀ ਪੈਗੀ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਜੇ ਉਹ ਤੁਸੀਂ ਦਸ ਰੁਪਏ ਲੈਂਦੇ ਹੋ ਤਾਂ ਇਹ ਗਿਆਰਾਂ ਰੁਪਏ ਅਸੀਂ ਵੇਚਦੇ ਹਾਂ, ਤਾਂ ਇਹ ਟਾਇਲ ਉਹਦੇ ਨਾਲੋਂ ਵੀ ਸਸਤੀ ਪੈਗੀ ਤੁਹਾਨੂੰ।
ਠੀਕ ਹੈ ਜੀ।
ਹਾਂਜੀ,
ਜਿਵੇਂ ਆ ਵੱਡੇ ਵੱਡੇ ਬਲੌਕ ਪਏ ਨੇ, ਇਹ ਕਾਹਦੇ ਕੰਮ ਆਉਂਦੇ ਆ ਜੀ?
ਇਹ ਜਿਹੜੀ ਬਾਊਂਡਰੀ ਵੱਜਦੀ ਹੈ ਜੀ, ਬਾਊਂਡਰੀ ਅਸੀਂ ਲਗਾਉਂਦੇ ਹਾਂ, ਦੀਵਾਰ ਬਣਾਉਂਦੇ ਹਾਂ, ਇਹ ਉਹਦੇ 'ਤੇ ਬਲੋਕ ਲੱਗਦਾ ਜੀ।
ਠੀਕ ਹੈ ਜੀ।
ਇਹ ਬਲੋਕ ਹੈ, ਉਹ ਛੋਟਾ ਵੀ ਆਉਂਦਾ। ਇਹ ਅੱਠ ਬਾਏ ਅੱਠ ਬਾਏ ਸੋਲਾਂ ਦਾ ਬਲੋਕ ਆ।
ਵੀ ਇੱਟਾਂ ਨੂੰ ਸਸਤਾ ਪੈਂਦਾ ਜੀ ਇਹ?
ਅੱਠ ਇੰਚ ਇੱਟ ਨਾਲੋਂ ਸਸਤਾ ਵੀ ਪੈਂਦਾ ਜੀ, ਲੇਬਰ ਵੀ ਘੱਟ ਪਏਗੀ ਇਹਦੀ, ਔਰ ਵਜਨ ਵੀ ਬਹੁਤ ਜ਼ਿਆਦਾ, ਸਤਾਈ ਕਿੱਲੋ ਦਾ ਬਲੋਕ ਹੈ ਜੀ ਘੱਟੋ ਘੱਟ ਇਹ।
ਮਜ਼ਬੂਤ ਵੀ ਹੈ। ਠੀਕ ਹੈ ਜੀ।
ਹਾਂਜੀ,
ਜਿਵੇਂ ਸਲੈਬ ਦਾ ਅ, ਫੁੱਟਾਂ ਦੇ ਹਿਸਾਬ ਨਾਲ ਰੇਟ ਹੁੰਦਾ ਜਾਂ ਕਿਵੇਂ ਹੁੰਦਾ ਰੇਟ ਜੀ?
ਇਹ ਚਾਰ ਫੁੱਟੀ ਦਾ ਅਲੱਗ ਹੁੰਦਾ ਜੀ, ਜਿਵੇਂ ਸਾਢੇ ਤਿੰਨ ਦਾ ਅਲੱਗ ਆ, ਤਿੰਨ ਦਾ ਅਲੱਗ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਕਾਰਨ ਕੀ ਹੈ, ਜਿਵੇਂ ਆ ਚਾਰ ਫੁੱਟ ਦੀ ਸਲੈਬ ਆ, ਇਹ ਡੇਢ ਫੁੱਟ ਬਾਏ ਚਾਰ ਫੁੱਟ ਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਤਕਰੀਬਨ ਦੋ ਇੰਚ ਦੇ ਵਾਂਗੂ ਮੋਟੀ ਹੁੰਦੀ ਆ।
ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਸਰੀਆ ਪਾਇਆ ਪੰਜ ਐਮ ਐਮ ਮੋਟਾ ਸਰੀਆ ਜੀ।
ਠੀਕ ਹੈ ਜੀ।
ਤਾਰ ਪਾਉਂਦੇ ਆ ਜਿਹੜੇ ਲੋਕ, ਤਾਰ ਫੈਕਟਰੀਆਂ 'ਚ ਪਾਈ ਜਾਂਦੇ ਆ, ਰੇਟ ਘਟਾ ਕੇ ਦੀ ਜਾਂਦੇ ਆ, ਦੋ ਸੌ ਅੱਸੀ ਨੱਬੇ ਰੁਪਏ ਘਟਾ ਕੇ ਤਿੰਨ ਸੌ ਵੇਚੀ ਜਾਂਦੇ ਆ।
ਠੀਕ ਹੈ ਜੀ।
ਪਰ ਅਸੀਂ ਸਿਰਫ ਸਰੀਆ ਪਾਉਣੇ ਆ ਪੰਜ ਐਮ ਐਮ ਦਾ। ਤਾਰ ਪਾ ਕੇ ਹਰ ਇੱਕ ਪਰਿਵਾਰ ਦੇ ਵਿੱਚ ਜਿੱਥੇ ਜਾਂਦਾ ਉਹਨਾਂ ਦਾ ਰਿਸਕ ਆ।
ਠੀਕ ਹੈ ਜੀ।
ਅਸੀਂ ਕਹਿੰਦੇ ਆ ਸਰੀਆ ਪੰਜ ਐਮ ਐਮ ਦਾ ਆ ਕੇ ਦੇਖ ਕੇ ਜਾਓ, ਤੁਹਾਨੂੰ ਵੀਡੀਓ ਦੇ ਵਿੱਚ ਵੀ ਵੀਰ ਜੀ ਦਿਖਾ ਦੇਣਗੇ ਵੀ ਜਿਹੜੀ ਅਸੀਂ ਚੀਜ਼ ਬਣਾ ਰਹੇ ਹਾਂ।
ਠੀਕ ਹੈ।
ਤੁਸੀਂ ਆ ਕੇ ਜਾਓ, ਦੇਖ ਕੇ ਜਾਓ, ਬਣਦੀ ਦੇਖੋ।
ਠੀਕ ਹੈ।
ਤਕਰੀਬਨ ਇਹ ਤੁਹਾਨੂੰ ਤਿੰਨ ਸੌ ਵੀਹ ਰੁਪਏ ਅਸੀਂ ਲਾਵਾਂਗੇ।
ਠੀਕ ਹੈ ਜੀ।
ਚਾਰ ਫੁੱਟ ਦੀ ਸਲੈਬ ਹੈ ਜੀ। ਅਗਰ ਸੌ ਸਲੈਬ ਤੋਂ ਵੱਧ ਲੈਂਦੇ ਹੋ ਤਾਂ ਉਹੋ ਜਿਹਾ ਥੋੜਾ ਮੋਟਾ ਅਸੀਂ ਤੁਹਾਨੂੰ ਡਿਸਕਾਊਂਟ ਵੀ ਕਰਾਂਗੇ, ਮਾਨ ਤਾਨ ਵੀ ਤੁਹਾਡਾ ਰੱਖ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਜਿਹੜੀ ਸਾਢੇ ਤਿੰਨ ਦੀ ਹੈ ਜੀ, ਸਾਢੇ ਤਿੰਨ ਫੁੱਟੀ ਸਲੈਬ ਹੈ ਜੀ। ਸਾਢੇ ਤਿੰਨ ਦਾ ਸਲੈਬ ਦਾ ਰੇਟ ਅਸੀਂ ਤਿੰਨ ਸੌ ਰੁਪਏ ਆਮ ਵੇਚਦੇ ਹਾਂ। ਇਹ ਸਪੈਸ਼ਲ ਜਿਹੜਾ ਵੀਡੀਓ ਨੂੰ ਸ਼ੇਅਰ ਕਰੇਗਾ, ਲਾਈਕ ਕਰੇਗਾ, ਉਹਨਾਂ ਲਈ ਦੋ ਸੌ ਅੱਸੀ ਰੁਪਏ ਰੇਟ ਹੈ ਜੀ ਸਾਢੇ ਤਿੰਨ ਦੀ ਸਲੈਬ ਦਾ।
ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਤਿੰਨ ਫੁੱਟੀ ਜਿਹੜੀ ਸਲੈਬ ਹੈ ਜੀ, ਤਿੰਨ ਫੁੱਟ ਦਾ ਰੇਟ ਅਸੀਂ ਆਮ ਦੋ ਸੌ ਸੱਤਰ ਵੇਚਦੇ ਹਾਂ। ਵੀਡੀਓ ਨੂੰ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਤਾਂ ਤੁਹਾਨੂੰ ਇਹ ਸਿਰਫ ਢਾਈ ਸੌ ਰੁਪਏ ਦੀ ਸਲੈਬ ਲਗਾਵਾਂਗੇ।
ਠੀਕ ਹੈ ਜੀ।
ਹਾਂਜੀ।
ਜਿਵੇਂ ਕਿਸੇ ਨੇ ਤੁਹਾਤੋਂ ਡਿਲੀਵਰੀ ਕਰਵਾਉਣੀ ਹੋਵੇ, ਘਰੇ ਬੈਠੇ ਅ, ਸਲੈਬਾਂ ਮੰਗਵਾਉਣੀ ਹੋਣੀ, ਉਹਦਾ ਕੀ ਪ੍ਰੋਸੀਜਰ ਹੈ ਜੀ ਆਪਣਾ ਫਿਰ?
ਉਹਦਾ ਪ੍ਰੋਸੀਜਰ ਆ ਜੀ, ਅਸੀਂ ਜਿੱਥੇ ਵੀ ਆਲ ਓਵਰ ਇੰਡੀਆ ਦੇ ਵਿੱਚ ਪਹੁੰਚ ਕਰ ਦਿਆਂਗੇ ਤੁਹਾਨੂੰ, ਲੇਕਿਨ ਜਿਹੜਾ ਡਿਲੀਵਰੀ ਖਰਚਾ ਹੋਏਗਾ ਉਹ ਪਰਿਵਾਰ ਦਾ ਹੋਏਗਾ, ਘਰ ਵਾਲਿਆਂ ਦਾ ਹੋਏਗਾ, ਜਿਨ੍ਹਾਂ ਨੇ ਵੀ ਜਿੰਨੀ ਵੀ ਚੀਜ਼ ਚਾਹੀਦੀ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਔਰ ਪੇਮੈਂਟ ਦਾ ਪ੍ਰੋਸੀਜਰ ਕੀ ਆ, ਹਾਫ ਪੇਮੈਂਟ ਪਹਿਲਾਂ ਆਏਗੀ, ਚਾਹੇ ਗੂਗਲ ਪੇ ਕਰ ਦਿਓ ਤੁਸੀਂ, ਚਾਹੇ ਪੈਸੇ ਦੇ ਜਿਓ, ਉਹ ਵੱਖਰੀ ਗੱਲ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਫ ਪੇਮੈਂਟ ਪਹਿਲਾਂ, ਹਾਫ ਪੇਮੈਂਟ ਜਿਹੜਾ ਬੰਦਾ ਡਿਲੀਵਰੀ ਲੈ ਕੇ ਜਾਏਗਾ, ਟੈਂਪੂ ਵਾਲਾ ਹੋਏਗਾ, ਉਹ ਬੰਦਾ ਤੁਹਾਡੇ ਤੋਂ ਪੇਮੈਂਟ ਲੈ ਆਏਗਾ।
ਠੀਕ ਹੈ ਜੀ।
ਹਾਂਜੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਜ਼ਰੂਰ ਕਰਿਓ, ਤੇ ਜੇ ਕਿਸੇ ਵੀਰ ਨੂੰ ਟਾਈਲਾਂ ਚਾਹੀਦੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਥੱਲੇ ਅਸੀਂ ਨੰਬਰ ਚਲਾਵਾਂਗੇ ਤੇ ਨੰਬਰ ਦੇਖ ਕੇ ਟਾਈਲਾਂ ਮੰਗਵਾ ਸਕਦੇ।
ਨੰਬਰ ਨੋਟ ਵੀ ਕਰ ਲਓ ਤੁਸੀਂ, ਸੱਤਰ ਜ਼ੀਰੋ ਤਿਰਾਨਵੇਂ ਸੱਠ ਚਾਰ ਸੌ ਤਿਰਾਸੀ ਜੀ, ਸੱਤਰ ਜ਼ੀਰੋ ਤਿਰਾਨਵੇਂ ਸੱਠ ਚਾਰ ਸੌ ਤਿਰਾਸੀ, seven double zero nine three six zero four eight three.
ਠੀਕ ਹੈ। ਬਾਕੀ ਥੋੜਾ।